ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌ ਪੋਹ ਉਹ ਦਿਨ ਜਿਸ ਦਿਨ ਮੇਰੇ ਸਤਿਗੁਰੂ ਜੀ ਦੇ ਲਾਲ ਕੈਦੀ ਬਣ ਗਏ, ਮਾਂ ਜੀ ਕੈਦੀ ਬਣ ਗਏ ਔਰ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਲਿਆ ਕੇ ਅੱਜ ਕੋਤਵਾਲੀ ਦੀ ਇਸ ਸਲਾਖਾਂ ਵਾਲੀ ਕੋਠੜੀ ਦੇ ਅੰਦਰ ਪਾਇਆ ਗਿਆ। ਇਹ ਸਲਾਖਾਂ, ਇਹ ਕੈਦਖਾਨਾ ਸਾਡੇ ਵਾਸਤੇ ਬਹੁਤ ਵੱਡਾ ਪ੍ਰੇਰਣਾ ਦਾ ਸਰੋਤ ਹੈ, ਜਿੱਥੇ ਬੈਠੇ ਸਾਹਿਬਜ਼ਾਦੇ ਕਦੀ ਉਹਨਾਂ ਸਲਾਖਾਂ ਨੂੰ ਮੁੱਠੀਆਂ 'ਚ ਫੜ ਕੇ ਬਾਹਰ ਝਾਕਦੇ ਹੋਣਗੇ। ਬਾਬਾ ਫਤਿਹ ਸਿੰਘ ਦੀ ਛੋਹ ਹੈ ਇਹਨਾਂ ਸਲਾਖਾਂ ਨੂੰ। ਬਾਬਾ ਜ਼ੋਰਾਵਰ ਸਿੰਘ ਦੀ ਤੱਕਣੀ ਨਾਲ ਨਿਵਾਜੀਆਂ ਹੋਈਆਂ ਨੇ ਸਲਾਖਾਂ। ਜੇਲ੍ਹ ਦੇ ਅੰਦਰ ਬੈਠ ਕੇ ਸਿੱਖ ਕੌਮ ਦੀ ਪਹਿਲੀ ਮਾਂ, ਪਹਿਲੀ ਇਸਤਰੀ ਅੱਜ ਜੇਲ੍ਹ ਦੇ ਅੰਦਰ ਬੈਠੀ ਹੈ ਤੇ ਸਾਡੇ ਲਈ ਇੱਕ ਸੁਨੇਹਾ ਇਹਨਾਂ ਸਲਾਖਾਂ ਦੇ ਰਾਹੀਂ ਕਿ ਸਿੱਖੋ, ਸਰੀਰ ਸੌ ਵਾਰੀ ਕੈਦ ਹੋ ਜਾਣ, ਗੁਲਾਮ ਹੋ ਜਾਣ, ਸੰਗਲ ਪੈ ਜਾਣ, ਆਪਣੀ ਜ਼ਮੀਰ ਨਾ ਗੁਲਾਮ ਹੋਣ ਦਿਓ, ਆਪਣੀ ਸੋਚ ਨਾ ਗੁਲਾਮ ਹੋਣ ਦਿਓ। ਇਹ ਸਲਾਖਾਂ ਸਾਨੂੰ ਬਲ ਦਿੰਦੀਆਂ ਨੇ ਕਿ ਸਿੱਖ ਕੌਮ ਭਾਵੇਂ ਕਰੋੜਾਂ ਵਾਰੀ ਕੱਲਾ ਕੱਲਾ ਸਿੱਖ ਵਿਪਤਾ ਸਿਤਮ ਵਿੱਚ ਬਹਿ ਕੇ ਜਾਂ ਕੌਮੀ ਤੌਰ ਤੇ ਸਾਨੂੰ ਜੇਲ੍ਹਾਂ ਕਾਲ ਕੋਠੜੀਆਂ ਦੇ ਸਾਹਮਣੇ ਕਰਨੇ ਪੈਣ, ਪਰ ਜਿਨ੍ਹਾਂ ਦੀ ਸੋਚ ਆਜ਼ਾਦ ਹੁੰਦੀ ਹੈ, ਉਹ ਫਿਰ ਇੱਕ ਦਿਨ ਆਉਂਦਾ ਕਿ ਖਾਲਸਾਈ ਰਾਜ ਦੇ ਝੰਡੇ ਝੁਲਾ ਦਿੰਦੀ ਹੈ ਉਹਨਾਂ ਦੀ ਸੋਚ। ਇਹ ਸੋਚ ਦੀ ਆਜ਼ਾਦੀ ਦਾ ਸਥਾਨ ਹੈ ਕੋਤਵਾਲੀ ਸਾਹਿਬ, ਮੋਰਿੰਡਾ ਦੀ ਧਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।